P C A ਮਤਲਬ Punjab Cricket Association ਦੇ ਪ੍ਰੈਜ਼ੀਡੈਂਟ ਸਮੇਤ ਕਈ ਲੋਕਾਂ ਦੇ ਖਿਲਾਫ ਅਦਾਲਤ ਵੱਲੋਂ ਗੈਰ ਜ਼ਮਾਨਤ ਵਾਰੰਟ ਜਾਰੀ ਕਰ ਦਿੱਤੇ ਨੇ। ਫਰੀਦਕੋਟ ਦੀ ਇੱਕ ਸਬ ਡਿਵੀਜ਼ਨ ਅਦਾਲਤ ਵੱਲੋਂ ਇਹ ਨੋਟਿਸ ਜਾਰੀ ਕੀਤੇ ਗਏ ਨੇ ਕਿ ਅਗਲੀ ਤਰੀਕ ਤੱਕ ਉਹਨਾਂ ਨੂੰ ਕੋਰਟ ਦੇ ਵਿੱਚ ਹਾਜ਼ਰ ਹੋਣਾ ਪਵੇਗਾ। ਉਹਨਾਂ ਦੇ ਖਿਲਾਫ ਅਦਾਲਤ ਵੱਲੋਂ ਗੈਰ ਜ਼ਮਾਨਤ ਵਾਰੰਟ ਜਾਰੀ ਕਰ ਦਿੱਤੇ ਨੇ। ਹਾਲਾਂਕਿ ਪਹਿਲਾਂ ਵੀ ਗੈਰ ਜ਼ਮਾਨਤ ਵਾਰੰਟ ਜਾਰੀ ਕੀਤੇ ਗਏ ਸੀ, ਲੇਕਿਨ Punjab Cricket Association ਦੇ ਪ੍ਰੈਜ਼ੀਡੈਂਟ ਸਮੇਤ ਹੋਰ ਲੋਕ ਅਦਾਲਤ ਦੇ ਵਿੱਚ ਨਹੀਂ ਪੇਸ਼ ਹੋਏ ਤੇ ਹੁਣ ਇੱਕ ਵਾਰ ਫਿਰ ਇੱਕ ਸਬ ਡਿਵੀਜ਼ਨ ਪੱਧਰ ਦੀ ਅਦਾਲਤ ਨੇ ਨੋਟਿਸ ਜਾਰੀ ਕੀਤਾ ਹੈ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Punjab Cricket Association ਦੇ ਪ੍ਰੈਜ਼ੀਡੈਂਟ ਨੂੰ ਸਾਲ ਵੀਹ ਸੌ ਸੋਲਾਂ ਵਿੱਚ ਇੱਕ ਕਤਲ ਕਤਲ ਕੇਸ ਦੇ ਵਿੱਚ ਦੂਜੀ ਵਾਰ ਉਹਨਾਂ ਨੂੰ ਨਾਨ ਬੇਲੇਬਲ ਔਰ ਵਾਰੰਟ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਜ਼ਿਲ੍ਹਾ ਫਰੀਦਕੋਟ ਦੀ ਸਬ ਡਿਵੀਜ਼ਨ ਦੀ ਇੱਕ ਅਦਾਲਤ ਵੱਲੋਂ Punjab Cricket Association ਦੇ ਪ੍ਰੈਜ਼ੀਡੈਂਟ amarjeet singh mehta ਅਤੇ ਹੋਰਨਾਂ ਖਿਲਾਫ ਸਾਲ ਵੀਹ ਸੌ ਸੋਲਾਂ ਵਿੱਚ ਹੋਏ ਕਤਲ ਕੇਸ ਦੇ ਮਾਮਲੇ ਦੇ ਵਿੱਚ ਇਹ ਦੂਜੀ ਵਾਰ ਗੈਰ ਜ਼ਮਾਨਤ ਵਾਰੰਟ ਜਾਰੀ ਕੀਤੇ ਗਏ ਨੇ। ਇਹ ਨੌਂ ਸਾਲ ਪੁਰਾਣਾ ਕੇਸ ਹੈ, ਜਿਹਦੇ ਚੱਲਦਿਆਂ ਇਹਨਾਂ ਨੂੰ ਜਿਹੜੇ ਨੇ ਉਹ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ ਨੇ। ਬਠਿੰਡਾ ਤੋਂ ਹਿੰਦੁਸਤਾਨ ਟਾਈਮਜ਼ ਦੇ ਪੱਤਰਕਾਰ ਵਿਸ਼ਾਲ ਜੋਸ਼ੀ ਦੀ ਖਬਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ, ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਵੀਹ ਸੌ ਸੋਲਾਂ murder case, Jaito court issue second non bailable warrant against Punjab cricket body chief. ਇਹਦੇ 'ਚ ਵੀ ਜ਼ਿਕਰ ਕੀਤਾ ਗਿਆ ਕਿ ਇੱਕ ਅਦਾਲਤ ਵੱਲੋਂ ਇਹ ਜਿਹੜੇ ਨਾਨ ਬੇਲੇਬਲ ਵਾਰੰਟ ਆ ਉਹ ਜਾਰੀ ਕੀਤੇ ਗਏ ਨੇ Punjab Cricket Association ਦੇ ਪ੍ਰੈਜ਼ੀਡੈਂਟ amarjeet mehta। ਔਰ ਇਸ ਤੋਂ ਇਲਾਵਾ ਇਹ ਵੀ ਜਿਹੜਾ ਮਸਲਾ ਜਿਹੜਾ ਵਾ ਨਾਲ ਦੀ ਨਾਲ ਕਿ ਇਹਨਾਂ ਜਿਨ੍ਹਾਂ ਨੂੰ ਨਾਨ ਬੇਲੇਬਲ ਵਾਰੰਟ ਇਸ਼ੂ ਕੀਤੇ ਗਏ ਨੇ, ਗੈਰ ਜ਼ਮਾਨਤੀ ਵਾਰੰਟ ਇਸ਼ੂ ਕੀਤੇ ਗਏ ਨੇ, ਉਹਦੇ ਵਿੱਚ amarjeet mehta Aam Aadmi Party ਦੇ ਲੀਡਰ ਨੇ, ਨਾਲ ਉਹ Punjab Cricket Association ਦੇ ਪ੍ਰੈਜ਼ੀਡੈਂਟ ਵੀ ਨੇ ਔਰ ਇੱਕ ਬਠਿੰਡੇ ਦਾ ਬਿਜ਼ਨਸਮੈਨ ਵਪਾਰੀ, ਉਹਨਾਂ ਨੂੰ ਹੁਣ ਅਦਾਲਤ ਨੇ ਸਤਾਈ ਤਰੀਕ ਨੂੰ ਕੋਰਟ ਵਿੱਚ ਪੇਸ਼ ਹੋਣ ਵਾਸਤੇ ਆਖਿਆ। ਹਾਲਾਂਕਿ ਪਿਛਲੀ ਹੀਅਰਿੰਗ ਦੇ ਦੌਰਾਨ ਵੀ ਤਿੰਨ ਮਈ ਨੂੰ ਕੋਰਟ ਨੇ ਇਹਨਾਂ ਨੂੰ ਪਹਿਲਾ ਨਾਨ ਬੇਲੇਬਲ ਜਿਹੜਾ ਇਸ਼ੂ ਆ, ਗੈਰ ਜ਼ਮਾਨਤ ਹੀ ਵਾਰੰਟ ਜਿਹੜਾ ਵਾ ਉਹ ਇਸ਼ੂ ਕੀਤਾ ਸੀ, ਪਰ ਇਲਜ਼ਾਮ ਲੱਗੇ ਸੀ ਕਿ amarjeet mehta ਜਾਣਬੁੱਝ ਕੇ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਏ ਸੀ। ਤੇ ਇਸ ਤੋਂ ਇਲਾਵਾ ਛੇ ਹੋਰ ਲੋਕ, ਪੁਲਿਸ ਅਧਿਕਾਰੀ ਅਤੇ ਵਪਾਰੀ ਵੀ ਕੁਝ ਬਠਿੰਡਾ ਦੇ ਸ਼ਾਮਲ ਨੇ, ਜਿਨ੍ਹਾਂ ਤੇ ਇਲਜ਼ਾਮ ਲੱਗੇ ਸੀ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਉਹਨਾਂ ਨੇ ਇੱਕ ਅਜਮੇਰ ਸਿੰਘ ਕਤਲ ਕੇਸ ਦੇ ਵਿੱਚ ਉਹਨਾਂ ਤੇ ਦੋਸ਼ ਲੱਗੇ ਸੀ, ਜਿਹਦੇ ਚੱਲਦਿਆਂ ਮੁਕੱਦਮਾ ਦਰਜ ਹੁੰਦਾ ਤੇ ਕਾਰਵਾਈ ਅਦਾਲਤ ਦੀ ਸ਼ੁਰੂ ਹੋ ਜਾਂਦੀ। ਤੇ ਹੁਣ ਅਦਾਲਤ ਵੱਲੋਂ ਦੂਜੀ ਵਾਰ ਇਹਨਾਂ ਦੇ ਖਿਲਾਫ ਗੈਰ ਜ਼ਮਾਨਤ ਵਾਰੰਟ ਜਾਰੀ ਕੀਤੇ ਗਏ ਨੇ। ਇਹ ਵੀ ਇਲਜ਼ਾਮ ਲੱਗੇ ਨੇ ਕਿ amarjeet mehta ਅਤੇ ਉਸ ਦੇ ਸਹਿਯੋਗੀ ਧਰਮਪਾਲ ਸਿੰਘ ਗੋਇਲ, ਜਿਹੜੇ ਇੱਕ ਲਿਕਰ ਬਿਜ਼ਨਸ ਮਤਲਬ ਸ਼ਰਾਬ ਦੇ ਕਾਰੋਬਾਰ ਦੇ ਵਿੱਚ ਵੀ ਉਹਦਾ ਖਾਸਾ ਨਾਮ ਆ, ਉਹਨਾਂ ਤੇ ਦਬਾਅ ਲੱਗ ਜਿਹੜਾ ਵਾ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਦਬਾਅ ਪਾਏ ਸੀ ਕਿ ਜਿਹੜੇ ਫਰੀਦਕੋਟ ਦੇ ਵਿੱਚ ਜਿਹੜੇ ਸ਼ਰਾਬ ਦੇ ਠੇਕੇਦਾਰ, ਜਾਂ ਤੇ ਉਹਨਾਂ ਨੂੰ ਕਿਹਾ ਸੀ ਕਿ ਆਪਣਾ ਹਿੱਸਾ ਵੇਚ ਦਿਓ, ਨਹੀਂ ਤੇ ਫਿਰ ਕੋਟੇ ਨੂੰ ਡਿਵਰਟ ਕਰ ਦਿਓ, ਇਹ ਇਲਜ਼ਾਮ ਲੱਗੇ ਸੀ। ਇੱਕ ਕੰਪਲੇਂਟ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਰਣਜੀਤ ਸਿੰਘ ਰਣਜੀਤ ਸਿੰਘ ਉਹਨਾਂ ਨੇ ਆਪਣੀ ਸ਼ਿਕਾਇਤ ਵਿੱਚ ਕਿਹਾ ਸੀ ਕਿ ਉਹ ਤੇ ਉਹਦਾ ਭਰਾ ਅਜਮੇਰ ਸਿੰਘ ਅਜਮੇਰ ਸਿੰਘ ਜਿਸ ਦਾ ਕਤਲ ਵੀਹ ਸੌ ਸੋਲਾਂ ਵਿੱਚ ਹੋ ਜਾਂਦਾ। ਰਣਜੀਤ ਸਿੰਘ ਦੱਸਦੇ ਨੇ ਕਿ ਉਹ ਤੇ ਉਹਦਾ ਭਰਾ ਅਜਮੇਰ ਸਿੰਘ ਦੋਨੇ ਹੀ ਕਬੱਡੀ ਦੇ ਚੰਗੇ ਖਿਡਾਰੀ ਸਨ ਅਤੇ ਨਾਲ ਹੀ ਇੱਕ ਸ਼ਰਾਬ ਦੇ ਕਾਰੋਬਾਰ ਕਰਨ ਵਾਲੇ ਠੇਕੇਦਾਰ ਦੇ ਮੁਲਾਜ਼ਮ ਵੀ ਸਨ। ਉਹਨਾਂ ਨੇ ਦੋਸ਼ ਲਗਾਇਆ ਕਿ ਉਹਦੇ ਭਰਾ ਨੂੰ ਮਹਿਤਾ, ਗੋਇਲ ਅਤੇ ਪੁਲਿਸ ਅਧਿਕਾਰੀਆਂ ਨੇ ਉਹਨਾਂ ਦਾ ਪਿੱਛਾ ਕੀਤਾ। ਉਸ ਸਮੇਂ ਸਬ ਇੰਸਪੈਕਟਰ ਲక్ష్ਮਣ ਸਿੰਘ, ਉਸ ਸਮੇਂ ਦੇ ਸਿਪਾਹੀ ਪਰਮਿੰਦਰ ਸਿੰਘ, ਧਰਮਿੰਦਰ ਸਿੰਘ ਅਤੇ ਕਾਬਲ ਸਿੰਘ, ਇਹਨਾਂ ਨੇ ਸਾਰਿਆਂ ਨੇ ਪਿੱਛਾ ਕੀਤਾ ਸੀ ਤੇ ਪੱਚੀ ਮਈ ਵੀਹ ਸੌ ਸੋਲਾਂ ਨੂੰ ਉਹਦੇ ਭਰਾ ਦਾ ਕਤਲ ਕਰ ਦਿੱਤਾ ਸੀ। ਐਫ ਆਈ ਆਰ ਜਿਹੜੀ ਛੱਬੀ ਮਈ ਵੀਹ ਸੌ ਸੋਲਾਂ ਨੂੰ ਲਿਖੀ ਗਈ ਸੀ, ਉਹਦੇ ਵਿੱਚ ਜੈਤੋ ਦੇ S H O Laxman Singh ਨੇ ਕਿਹਾ ਨੇ ਕਿਹਾ ਸੀ ਕਿ ਦੋ ਜਿਹੜੇ ਨੇ ਇਹ ਜਿਹੜੇ ਫਾਇਰ ਕੀਤੇ ਗਏ ਸੀ ਉਸ ਵੱਲੋਂ, ਜਿਸ ਦੇ ਚੱਲਦਿਆਂ ਪੁਲਿਸ ਨੇ ਸੈਲਫ ਡਿਫੈਂਸ ਦੇ ਦੀ ਕਾਰਵਾਈ ਕਰਦਿਆਂ ਜਿਹੜਾ ਵਾ ਉਹ ਹੋਇਆ ਸੀ, ਕਿਉਂਕਿ ਉਹਦੇ ਵੱਲੋਂ ਅਜਮੇਰ ਸਿੰਘ ਵੱਲੋਂ ਫਾਇਰ ਕੀਤੇ ਗਏ ਸੀ। ਪੁਲਿਸ ਨੇ ਆਪਣੇ ਬਚਾਅ ਦੀ ਖਾਤਰ ਜਦੋਂ ਬਰਾਬਰ ਦੀ ਗੋਲੀ ਚਲਾਈ ਤਾਂ ਅਜਮੇਰ ਸਿੰਘ ਮਾਰਿਆ ਗਿਆ। ਪਰ ਪਰਿਵਾਰ ਨੇ ਇਹ ਇਲਜ਼ਾਮ ਲਗਾਏ ਸੀ ਕਿ ਇੱਕ ਸਾਜ਼ਿਸ਼ ਦੇ ਤਹਿਤ ਅਜਮੇਰ ਨੂੰ ਮਾਰਿਆ ਗਿਆ। ਇੱਥੋਂ ਤੱਕ ਕਿ ਪੁਲਿਸ ਇਹ ਵੀ ਉਸ ਸਮੇਂ ਕਹਿੰਦੀ ਸੀ ਕਿ ਅਜਮੇਰ ਸਿੰਘ ਬਹੁਤ ਹੀ ਖਤਰਨਾਕ ਗੈਂਗਸਟਰ ਆ ਅਤੇ ਦਵਿੰਦਰ ਬਬੀਹਾ ਗੈਂਗ ਦਾ ਉਹ ਸਰਗਰਮ ਮੈਂਬਰ ਆ। ਉਹ ਇੱਕ ਵੱਖਰੀ ਕਹਾਣੀ ਹੈ, ਪਰ ਬਾਅਦ ਵਿੱਚ ਇਸ ਕਤਲ ਕੇਸ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਵੀਹ ਫਰਵਰੀ ਇਸੇ ਸਾਲ, ਮਤਲਬ ਵੀਹ ਫਰਵਰੀ ਨੂੰ ਸਾਰੇ ਜਣੇ, ਜਿਹਦੇ ਚ amarjeet mehta, ਗੋਇਲ ਅਤੇ ਪੁਲਿਸ ਅਧਿਕਾਰੀਆਂ ਨੂੰ ਨੋਟਿਸ ਜਿਹੜੇ ਆ ਜੈਤੋ ਦੀ ਅਦਾਲਤ ਵੱਲੋਂ ਜਿਹੜੇ ਨੇ ਜਾਰੀ ਕੀਤੇ ਜਾਂਦੇ ਤੇ ਨਾਲ ਦੀ ਨਾਲ ਪੁਲਿਸ ਅਧਿਕਾਰੀ ਜਿਹੜੇ ਉਸ ਸਮੇਂ ਐਸ ਐਚ ਓ ਜਾਂ ਹੋਰ ਮੁਲਾਜ਼ਮ ਸੀ, ਉਹਨਾਂ ਦੇ ਖਿਲਾਫ ਵਿਭਾਗੀ ਕਾਰਵਾਈ ਕਰਨ ਨੂੰ ਵੀ ਆਦੇਸ਼ ਦਿੱਤੇ ਸੀ। ਇਸ ਤੋਂ ਬਾਅਦ ਇੱਕ ਜੁਡੀਸ਼ੀਅਲ ਪ੍ਰੋਬ ਵਾਸਤੇ ਇੱਕ ਜਿਹੜੀ ਆ ਜਾਂਚ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਆ। ਅਦਾਲਤ ਦੇ ਹੁਕਮਾਂ ਦੇ ਬਾਅਦ ਸੱਤ ਜੂਨ ਵੀਹ ਸੌ ਇੱਕੀ ਨੂੰ ਇੱਕ ਪਟੀਸ਼ਨ ਪਾਈ ਜਾਂਦੀ ਹੈ ਤੇ ਫਿਰ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਹੁੰਦਾ, ਜਿਹਦੇ 'ਚ ਉਹਦੇ 'ਚ ਕਿਹਾ ਗਿਆ ਹੈ ਕਿ ਪੁਲਿਸ ਨੇ ਜਿਹੜੇ ਨੇ ਆਪਣੇ ਬਚਾਅ ਲਈ ਜਿਹੜੀ ਕਾਰਵਾਈ ਕੀਤੀ ਸੀ, ਜਿਸ ਕਰਕੇ ਇਹ ਮਾਮਲਾ ਨਹੀਂ ਬਣਦਾ, ਇਸ ਕਰਕੇ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਆ ਉਹ ਕੈਂਸਲ ਕੀਤੀ ਜਾਵੇ। ਹਾਲਾਂਕਿ ਅਜਮੇਰ ਸਿੰਘ ਦੀ ਮਦਰ ਅਤੇ ਉਹਦੇ ਪਰਿਵਾਰਕ ਵੱਲੋਂ ਪੰਜਾਬ ਪੁਲਿਸ ਵੱਲੋਂ ਜਿਹੜੀ ਕੈਂਸਲੇਸ਼ਨ ਰਿਪੋਰਟ ਦਾ ਵਿਰੋਧ ਵੀ ਕੀਤਾ ਗਿਆ ਸੀ ਤੇ ਫਿਰ ਇਲਾਕੇ ਦੇ ਮੈਜਿਸਟ੍ਰੇਟ ਨੇ ਕੈਂਸਲੇਸ਼ਨ ਜਿਹੜੀ ਰਿਪੋਰਟ ਆ ਉਹ ਤੀਹ ਜੁਲਾਈ ਵੀਹ ਸੌ ਚੌਵੀ ਨੂੰ ਰਿਜੈਕਟ ਕਰ ਦਿੱਤੀ ਸੀ। ਔਰ ਨਾਲ ਦੀ ਨਾਲ ਇਸ ਮਸਲੇ ਦੇ ਵਿੱਚ ਬਾਅਦ ਚ ਜਿਹੜੀ ਅਦਾਲਤੀ ਜਿਹੜੀ ਕਾਰਵਾਈ ਸ਼ੁਰੂ ਹੋ ਗਈ ਔਰ ਇਹ ਜਿਹੜਾ ਕਿ ਉਸ ਸਮੇਂ ਜਿਹੜੇ ਇਲਜ਼ਾਮ ਲੱਗੇ ਸੀ ਕਿ ਅਜਮੇਰ ਦੇ ਭਰਾ ਰਣਜੀਤ ਸਿੰਘ ਦੇ ਉੱਪਰ ਵੀ ਜਿਹੜਾ ਤਸ਼ੱਦਦ, ਟੌਰਚਰ ਹੋਇਆ ਸੀ ਔਰ ਨਾਲ ਦੀ ਨਾਲ ਉਹਦੇ ਖਿਲਾਫ N D P S act ਦੇ ਤਹਿਤ ਵੀ ਮੁਕੱਦਮਾ ਜਿਹੜਾ ਦਰਜ ਕੀਤਾ ਹੋਇਆ ਸੀ। ਬਾਅਦ ਚ ਰਣਜੀਤ ਸਿੰਘ ਜਿਹੜਾ ਵਾ ਉਹ ਕੇਸ ਚੋਂ ਬਰੀ ਹੋ ਗਿਆ ਸੀ। ਪਰ ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜੇ ਅਮਰਜੀਤ ਮਹਿਤਾ, ਜਿਹੜੇ aam aadmi party ਦੇ ਲੀਡਰ ਵੀ ਨੇ ਬਠਿੰਡੇ ਤੋਂ ਔਰ Punjab Cricket Association ਦੇ ਪ੍ਰੈਜ਼ੀਡੈਂਟ ਵੀ ਆ, ਉਹਨਾਂ ਤੇ ਨਾਲ ਹੀ ਉਹਨਾਂ ਦੇ ਸਾਥੀ ਜਿਹੜੇ ਇੱਕ ਸ਼ਰਾਬ ਦਾ ਕਾਰੋਬਾਰ ਦੇ ਇੱਕ ਖਾਸਾ ਨਾਮ ਆ ਉਹ, ਤੇ ਨਾਲ ਜਿਹੜੇ ਪੁਲਿਸ ਅਧਿਕਾਰੀ ਤੇ ਮੁਲਾਜ਼ਮ ਆ, ਉਹਨਾਂ ਨੂੰ ਫਿਰ ਜੈਤੋ ਦੀ ਅਦਾਲਤ ਨੇ ਦੂਜੀ ਵਾਰ ਜਿਹੜਾ ਵਾ ਉਹ ਉਹਨਾਂ ਦੇ ਖਿਲਾਫ ਨਾਨ ਬੇਲੇਬਲ ਵਾਰੰਟ, ਜਿਹੜੇ ਗੈਰ ਜ਼ਮਾਨਤੀ ਵਾਰੰਟ ਆ, ਉਹ ਜਾਰੀ ਕੀਤੇ ਨੇ। ਉਹਨਾਂ ਨੂੰ ਸਤਾਈ ਤਰੀਕ ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਵਾਸਤੇ ਆਖਿਆ ਗਿਆ। ਹਾਲਾਂਕਿ ਪਹਿਲਾਂ ਵੀ ਉਹਨਾਂ ਦੇ ਖਿਲਾਫ, ਉਹਨਾਂ ਦੇ ਵਿਰੁੱਧ ਅਦਾਲਤ ਵੱਲੋਂ ਗੈਰ ਜ਼ਮਾਨਤ ਵਾਰੰਟ ਜਾਰੀ ਕੀਤੇ ਗਏ ਸੀ, ਲੇਕਿਨ ਇਲਜ਼ਾਮ ਲੱਗੇ ਸੀ ਕਿ ਉਹ ਜਾਣਬੁੱਝ ਕੇ ਅਦਾਲਤ ਦੇ ਵਿੱਚ ਜਿਹੜੇ ਨੇ ਉਹ ਪੇਸ਼ ਨੇ। ਹਾਲਾਂਕਿ ਇਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਵੀ ਕਿਹਾ ਗਿਆ ਸੀ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇ, ਲੇਕਿਨ ਕਿਉਂਕਿ aam aadmi party ਦੀ ਸਰਕਾਰ, aam aadmi party ਦੇ ਲੀਡਰ ਹੋਣ ਦੇ ਨਾਤੇ ਬਠਿੰਡਾ ਪੁਲਿਸ ਨੂੰ ਅਮਰਜੀਤ ਮਹਿਤਾ ਸਮੇਤ ਬਾਕੀ ਲੋਕ ਲੱਭੇ ਹੀ ਨਹੀਂ ਹੈ। ਤੇ ਹੁਣ ਦੇਖਦੇ ਹਾਂ ਕਿ ਸਤਾਈ ਤਰੀਕ ਨੂੰ ਜਿਨ੍ਹਾਂ ਦੇ ਖਿਲਾਫ ਗੈਰ ਜ਼ਮਾਨਤ ਵਾਰੰਟ ਜਾਰੀ ਹੋਏ ਨੇ, ਉਹ ਅਦਾਲਤ ਦੇ ਵਿੱਚ ਪੇਸ਼ ਹੋਣਗੇ ਜਾਂ ਫਿਰ ਕੋਈ ਫਿਰ ਬਹਾਨਾ ਲੱਭ ਕੇ ਅਦਾਲਤੀ ਕਾਰਵਾਈ ਤੋਂ ਕੰਨੀ ਕਤਰਾਉਣਗੇ ਜਾਂ ਕੋਈ ਬਹਾਨਾ ਕੱਢ ਕੇ ਫਿਰ ਕੋਈ ਸਕੀਮ ਲਾਉਣਗੇ। ਹੁਣ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਕਾਨੂੰਨ ਸਾਰਿਆਂ ਵਾਸਤੇ ਇੱਕ ਆ ਜਾਂ ਫਿਰ ਵੱਡੀ ਪਹੁੰਚ ਵਾਲਿਆਂ ਵਾਸਤੇ ਕਾਨੂੰਨ ਵੱਖਰਾ? ਪਰ ਜਿਨ੍ਹਾਂ ਦਾ ਪੁੱਤ ਮਾਰਿਆ ਗਿਆ, ਇਨਸਾਫ ਤੇ ਉਹਨਾਂ ਨੂੰ ਵੀ ਸਰਕਾਰ ਨੂੰ ਦੇਣਾ ਪਏਗਾ। ਦੇਖਦੇ ਹਾਂ ਸਤਾਈ ਤਰੀਕ ਨੂੰ ਅਦਾਲਤ ਦੀ ਕਾਰਵਾਈ ਦੇ ਵਿੱਚ ਕੀ ਕੁਝ ਹੁੰਦਾ, ਕਿ ਇਹ ਜਿਹੜੇ ਲੋਕ ਜਿਨ੍ਹਾਂ ਦੇ ਖਿਲਾਫ ਵਾਰੰਟ ਇਸ਼ੂ ਕੀਤੇ ਗਏ ਨੇ ਉਹ ਹਾਜ਼ਰ ਹੁੰਦੇ ਨੇ ਜਾਂ ਫਿਰ ਨਹੀਂ, ਕਿਉਂਕਿ ਬੜੇ ਪਹੁੰਚ ਵਾਲੇ ਨੇ, ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਪਹੁੰਚ ਆ, ਤੇ ਅਜਿਹੇ ਲੋਕ ਫਿਰ ਅਦਾਲਤਾਂ ਨੂੰ ਜਾਂ ਦੇਸ਼ ਦੇ ਕਾਨੂੰਨ ਨੂੰ ਟਿੱਚ ਜਾਂਦੇ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।